ਮਤਲਬ ਇਹ ਜੀ ਕਦੇ ਕੋਈ ਕਿਸੇ ਤਰ੍ਹਾਂ ਨਾਲ ਕੋਈ ਉਹਨਾਂ ਦੀ ਰੰਜਿਸ਼ ਨਹੀਂ ਸੀ ਜਾਂ ਕਿਸੇ
ਕਿਸੇ ਦੇ ਨਾਲ ਵੀ ਉਹਨਾਂ ਦੀ ਕੋਈ ਐਵੇਂ ਦੀ ਕੋਈ ਲੜਾਈ ਝਗੜੇ ਵਾਲਾ ਤੇ ਕੁਝ ਵੀ ਨਹੀਂ, ਕਿਸੇ ਕੋਈ ਯਕੀਨ ਵੀ ਨਹੀਂ ਕਰ ਸਕਦਾ ਕਿ ਉਹ ਕਿਸੇ ਨਾਲ ਲੜ ਵੀ ਸਕਦੇ ਨੇ।
ਵੀ ਇਹ ਸਭ ਜੋ ਕੁਛ ਹੋਇਆ ਅਚਨਚੇਤ ਹੋਇਆ ਬਿਨਾਂ?
ਹਾਂਜੀ, ਕਿਉਂਕਿ ਅੱਗੇ ਵੀ ਉਹ 1-1:30 ਵਜੇ ਵਾਪਸ ਕਈ ਵਾਰੀ ਆਉਂਦੇ ਨੇ ਤੇ ਇਸ ਵਾਰੀ ਤੇ ਬੜੀ ਜਲਦੀ ਵਾਪਸ ਆਉਂਦੇ ਪਏ ਸੀ, ਕਿਉਂਕਿ 9 ਵਜੇ ਮੇਰੀ ਗੱਲ ਹੋਈ, ਉਹ ਬਨੂੜ ਸੀ ਤੇ 10 ਵਜੇ ਮੈਂ ਲਾਈਵ ਲੋਕੇਸ਼ਨ ਵੇਖੀ ਸੀ, ਉਹ ਰਾਜਪੁਰਾ ਕ੍ਰਾਸ ਕਰ ਗਏ ਸੀ। ਉਸ ਤੋਂ ਬਾਅਦ ਨਹੀਂ ਮੇਰੀ ਗੱਲ ਹੋਈ।
ਜਦੋਂ ਉਹਨਾਂ ਨੂੰ ਦੇਖਣ ਵਾਸਤੇ ਰਸਤੇ 'ਚ ਜਾ ਰਹੇ ਸੀ ਤੇ ਭਾਨਰੇ ਕੋਲ ਗੱਡੀ ਉਹਨਾਂ ਦੀ ਖੜੀ ਹੋਈ ਸਾਨੂੰ ਮਿਲੀ। ਅਸੀਂ ਗੱਡੀ ਦੇ ਵਿੱਚ ਜਾ ਕੇ ਦੇਖਿਆ, ਗੱਡੀ ਦੇ ਵਿੱਚ ਕੁਝ ਨਹੀਂ ਸੀ ਹੈਗਾ, ਕੋਈ ਨਹੀਂ ਸੀ ਹੈਗਾ।
ਕੋਈ ਪਹਿਲਾਂ ਕੋਈ ਐਵੇਂ ਦੀ ਕਦੇ ਵਾਰਦਾਤ?
ਨਹੀਂ, ਨਹੀਂ, ਪਹਿਲਾਂ ਕੋਈ ਨਹੀਂ ਵਾਰਦਾਤ।
ਹਾਂਜੀ, ਜਾਂ ਕੋਈ ਕਿਸੇ ਨਾਲ ਕੋਈ ਰੰਜਿਸ਼ ਦੀ ਗੱਲ?
ਨਹੀਂ, ਕੋਈ ਨਹੀਂ, ਐਵੇਂ ਦਾ ਕੁਝ ਨਹੀਂ ਸੀ ਹੈਗਾ ਜੀ।
ਜੋ ਕੁਝ ਹੋਇਆ, ਜੋ ਕੁਝ ਪਰਿਵਾਰ ਦੇ ਵਿੱਚ ਮਾਹੌਲ ਬਣਿਆ, ਤੇ ਹੁਣ ਸਤਿੰਦਰ ਸਿੰਘ ਦੇ ਘਰੇ ਆਏ ਹੋਏ ਆ ਤੇ ਉਹਨਾਂ ਦੀ ਧਰਮ ਪਤਨੀ ਨਾਲ ਗੱਲ ਕਰਾਂ ਕਿ ਉਹਨਾਂ ਦੇ ਲਾਸਟ ਟਾਈਮ ਵਾਈਫ ਨਾਲ ਗੱਲ ਹੋਈ ਸੀ ਤੇ ਉਹ ਕੀ ਉਹਨਾਂ ਨੇ ਕਿਹਾ, ਕਿਵੇਂ ਦੀ ਗੱਲ ਹੋਈ ਸੀ? ਜਦੋਂ ਲਾਸਟ ਟਾਈਮ ਉਹ ਤੁਰੇ ਸੀ ਤਾਂ ਤੁਹਾਡੇ ਨਾਲ ਗੱਲ ਹੋਈ ਸੀ ਵੀਡੀਓ ਕਾਲ ਤੇ, ਤਾਂ ਤੁਹਾਨੂੰ ਲੱਗਿਆ ਨਹੀਂ ਕੁਛ ਐਵੇਂ ਦਾ ਕੁਛ?
ਨਹੀਂ, ਉਹ ਇਕੱਲੇ ਹੀ ਬੈਠੇ ਹੋਏ ਸੀ।
ਨੋਰਮਲ ਸੀ ਸਾਰਾ ਕੁਝ?
ਹਾਂਜੀ, ਹਾਂ, ਸਭ ਕੁਝ ਨਾਰਮਲ ਸੀ।
ਜਦੋਂ ਕਿਉਂਕਿ ਇੱਕ ਕਾਲ ਤੇ ਲਾ ਕੇ ਜਦੋਂ ਵੀਡੀਓ ਕਾਲ ਕਰਦੇ ਆ, ਸਾਰਾ ਕੁਝ ਪਤਾ ਉਹਨਾਂ ਦੇ ਚਿਹਰੇ ਦੇ ਹਾਵ ਭਾਵ ਕੋਈ ਉਹ ਸਾਰਾ ਕੋਈ ਨਾਰਮਲ?
ਬਿਲਕੁਲ ਠੀਕ ਸੀ, ਜਿਵੇਂ ਨਾਰਮਲ ਅੱਗੇ ਆਉਂਦੇ ਨੇ ਘਰ ਹਨਾ, ਉਵੇਂ ਹੀ ਆਉਂਦੇ ਪਏ ਸੀ।
ਪਹਿਲਾਂ ਕਦੇ ਕੋਈ ਇਹੋ ਜਿਹੀ ਉਹਨਾਂ ਨੇ ਕੋਈ ਗੱਲ ਦੱਸੀ ਹੋਵੇ ਤੁਹਾਨੂੰ, ਕਿਉਂਕਿ ਉਹ ਬਾਹਰ ਰਹਿੰਦੇ ਸੀ, ਕਦੇ ਕਦੇ ਘਰੇ ਆਉਂਦੇ ਸੀ, ਵੀ ਕੋਈ ਇਹੋ ਜਿਹੀ ਗੱਲ, ਕੋਈ ਰੰਜਿਸ਼ ਜਾਂ ਉਹਨਾਂ ਨਾਲ ਕਦੇ ਕਿਸੇ ਨੇ ਕਿਸੇ ਤਰ੍ਹਾਂ ਦਾ ਸਟਾਫ ਹੋਵੇ ਜਾਂ ਬਾਹਰ ਕਿਸੇ ਨਾਲ ਕੁਝ ਗੱਲ?
ਬੜੇ ਓਨੈਸਟ ਇਨਸਾਨ ਨੇ, ਉਹਨਾਂ ਦੀ ਕਿਸੇ ਦੇ ਨਾਲ ਵੀ ਕੋਈ ਗੱਲਬਾਤ ਨਹੀਂ ਹੈਗੀ, ਕਿਸੇ ਨਾਲ ਕੋਈ ਵੀ ਐਵੇਂ ਦੀ ਕੋਈ ਦਿੱਕਤ ਵੀ ਨਹੀਂ ਸੀ ਉਹਨਾਂ ਨੂੰ। ਈਵਨ ਕਿ ਕੋਈ ਅਗਰ ਕੋਈ ਲੜਾਈ ਝਗੜਾ ਵੀ ਹੈ ਤੇ ਉਹ ਸਾਈਡ ਤੋਂ ਲੰਘਣਾ ਪਸੰਦ ਕਰਦੇ ਨੇ ਕਿ ਵਿੱਚ ਨਹੀਂ ਜਾਂਦੇ ਕਿਸੇ ਦੇ।
ਤੁਹਾਡੀ ਸਟਾਫ ਨੇ ਇੱਕ ਤੁਹਾਡੇ ਨਾਲ ਜਾਂ ਵੱਡੇ ਅਧਿਕਾਰੀਆਂ ਨੇ ਜਿਨ੍ਹਾਂ ਦੀ ਉਹਨਾਂ ਦੀ ਤੁਹਾਡੇ ਨਾਲ ਗੱਲ ਹੋਈ, ਉਹਨਾਂ ਨੇ ਤੁਹਾਨੂੰ ਕੋਈ ਆਸ਼ਵਾਸਨ ਦਿੱਤਾ ਜਾਂ ਕੋਈ ਗੱਲ ਹੋਈ?
ਹਾਂਜੀ, ਉਹ ਸਾਰੇ ਹੀ ਜਦੋਂ ਦੇ ਅਸੀਂ ਇਨਵੈਸਟੀਗੇਟ ਕਰਦੇ ਪਏ ਆ 12 ਵਜੇ ਦੇ, ਉਦੋਂ ਦੇ ਹੀ ਉਹ ਲੱਭਦੇ ਪਏ ਨੇ। ਉਹਨਾਂ ਨੇ ਤੇ ਬੜਾ ਕੋਆਪਰੇਸ਼ਨ ਕੀਤਾ ਸਾਡੇ ਨਾਲ, ਉਹੀ ਸਾਰੀ ਇਨਕੁਆਇਰੀ ਵਗੈਰਾ ਕਰਵਾਉਂਦੇ ਪਏ ਨੇ ਉੱਥੇ। ਹਾਂਜੀ।
ਜਿਵੇਂ ਤੁਹਾਡੇ ਹਸਬੈਂਡ 9:30 ਰਾਤ ਦੇ ਕਿਹਾ ਜਾ ਰਿਹਾ ਕਿ ਉਦੋਂ ਦੇ ਲਾਪਤਾ ਨੇ, ਉਦੋਂ ਸਾਰਾ ਕੁਝ ਹੈ, ਤੇ ਉਸ ਤੋਂ ਬਾਅਦ ਉਹਨਾਂ ਨੇ ਪ੍ਰਸ਼ਾਸਨ ਅਧਿਕਾਰੀਆਂ ਨੇ ਤੁਹਾਨੂੰ ਕੁਝ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਦੱਸੀ ਹੋਵੇ ਜੋ?
ਨਹੀਂ, ਹਜੇ ਉਹਨਾਂ ਨੇ ਕੋਈ ਗੱਲ ਨਹੀਂ ਦੱਸੀ ਹੈਗੀ। ਉਹ ਕਹਿੰਦੇ ਕਿ ਅਸੀਂ ਸਾਰੀ ਇਨਵੈਸਟੀਗੇਸ਼ਨ ਕਰਦੇ ਪਏ ਹਾਂ, ਕਿ ਉਹ ਸਾਰੀ ਮਤਲਬ ਕਿ ਨਹੀਂ ਦੱਸ ਸਕਦੇ ਹਨਾ, ਕਿ ਉਹ ਕਹਿੰਦੇ ਪਏ ਨੇ ਕਿ ਅਸੀਂ ਲੱਭ ਕੇ ਰੱਖ ਦੇਵਾਂਗੇ ਤੁਹਾਨੂੰ, ਕਿ ਤੁਸੀਂ, ਹਾਂ।
ਤੇ ਉਹ ਸ਼ੁਰੂ ਤੋਂ ਜਦੋਂ ਉਹ ਭਰਤੀ ਹੋਏ ਨੇ ਤੇ ਉਹਨਾਂ ਦੀ ਮੋਹਾਲੀ ਡਿਊਟੀ ਸੀ ਜਾਂ ਪਹਿਲਾਂ ਕਿਤੇ ਹੋਰ?
ਨਹੀਂ, ਉਹਨਾਂ ਦੀ ਪਹਿਲਾਂ ਸੰਗਰੂਰ ਡਿਊਟੀ ਸੀ, ਫਿਰ ਉਸ ਤੋਂ ਬਾਅਦ ਪਟਿਆਲੇ, ਫਿਰ ਰੋਪੜ, ਫਿਰ ਚੰਡੀਗੜ੍ਹ।
ਜੀ ਜੀ।
ਫਿਰ ਮੋਹਾਲੀ, ਹੁਣ ਚੰਡੀਗੜ੍ਹ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਵੀ ਉਹ ਸਾਰਾ ਕੁਝ ਸਹੀ ਸੀ, ਇੱਥੇ ਕਦੇ ਕੋਈ?
ਸੇਮ ਹੀ ਸਟਾਫ ਦੇ ਨਾਲ ਉਹ ਡਿਊਟੀ। ਹਾਂਜੀ।
ਉਸ ਤੋਂ ਬਾਅਦ ਤੁਸੀਂ ਫੋਨ ਟਰਾਈ ਕੀਤਾ ਉਹਨਾਂ ਦਾ ਜਦੋਂ?
12 ਵਜੇ ਮੈਂ ਟਰਾਈ ਕੀਤਾ ਸੀ ਫੋਨ, 12 ਵਜੇ ਸਵਿਚ ਆਫ ਆਉਂਦਾ ਪਿਆ ਸੀ ਤੇ ਲੋਕੇਸ਼ਨ ਵੀ ਬੰਦ ਸੀ। ਉਸ ਤੋਂ ਬਾਅਦ ਫਿਰ ਅਸੀਂ ਸਾਰਿਆਂ ਨੂੰ ਕਾਲ ਕਰ ਦਿੱਤੀ ਸੀ ਤੇ ਫਿਰ ਸਾਰੇ ਉਹਦੇ ਤੇ ਸਟਾਰਟ ਕੀਤਾ ਹੋਇਆ ਇਨਵੈਸਟੀਗੇਟ ਕਰਨਾ।
ਹੁਣ ਤੁਹਾਡੀ ਕੀ ਸਥਿਤੀ ਮਾਨਸਿਕ, ਤੁਸੀਂ ਕਿਵੇਂ ਕੀ?
ਇਸ ਟਾਈਮ ਤੇ ਡਿਪਰੈਸ਼ਨ 'ਚ ਹੀ ਆ ਨਾ, ਹੋਪ ਸੋ ਕਿ ਜਲਦੀ ਲੱਭ ਜਾਣ।
ਜੀ ਜੀ ਜੀ।
Thank you.
Thank you ਜੀ। ਪੰਜਾਬ ਤੋਂ ਇੱਕ ਵੱਡੀ ਵਾਰਦਾਤ ਜੋ ਸਾਹਮਣੇ ਆ ਰਹੀ ਹੈ ਕਿ ਇੱਕ ਕਾਂਸਟੇਬਲ ਸਤਿੰਦਰ ਸਿੰਘ ਜੋ ਮੋਹਾਲੀ ਤੋਂ ਬੀਤੀ ਰਾਤ 9:30 ਵਜੇ ਆਪਣੇ ਘਰ ਪਰਤ ਰਹੇ ਸੀ ਡਿਊਟੀ ਲਾ ਕੇ, ਤੇ ਉਹਨਾਂ ਨਾਲ ਜੋ ਅਣਹੋਣੀ ਹੋਈ ਹੈ ਕਿ ਉਹ ਲਾਪਤਾ ਨੇ, ਹਾਲੇ ਤੱਕ ਉਹਨਾਂ ਦਾ ਕੁਝ ਪਤਾ ਨਹੀਂ ਲੱਗਿਆ ਤੇ ਗੱਡੀ ਵਿੱਚੋਂ ਖੂਨ ਦੇ ਨਿਸ਼ਾਨ ਮਿਲੇ ਨੇ ਤੇ ਹਰ ਤਰ੍ਹਾਂ ਦੇ ਕਿਆਸ ਰਾਈਆਂ ਲਾਈ ਜਾਂਦੇ ਤੇ ਉਹਨਾਂ ਦੇ ਅੱਜ ਘਰ ਪਹੁੰਚੇ ਆ ਤੇ ਉਹਨਾਂ ਦੇ ਬ੍ਰਦਰ, ਉਹਨਾਂ ਦੇ ਕਜ਼ਨ ਤੋਂ ਜਾਣਾਂਗੇ ਕਿ ਜੋ ਉਹਨਾਂ ਨੂੰ ਜਾਣਕਾਰੀ ਪਤਾ ਲੱਗੀ ਹੈ ਕਿ ਉਹ ਇਸ ਬਾਰੇ ਕੀ ਕਹਿਣਾ ਚਾਹਣਗੇ। ਜੀ ਸਰ।
ਹਾਂਜੀ ਵੀਰ ਜੀ, ਰਾਤੀ ਉਹ 9 ਕੁ ਵਜੇ ਚੱਲੇ ਨੇ ਉੱਥੋਂ ਮੋਹਾਲੀ ਤੋਂ ਤੇ ਰਸਤੇ 'ਚ ਆ ਰਹੇ ਸੀ। ਉਹਨਾਂ ਨੇ ਲਾਈਵ ਲੋਕੇਸ਼ਨ ਸੈਂਡ ਕੀਤੀ ਹੋਈ ਸੀ ਸਾਨੂੰ ਘਰੇ ਆਪਣੀ ਮਿਸਿਸ ਨੂੰ, ਤੇ 12:30 ਕੁ ਵਜੇ ਉਹਨਾਂ ਨੇ ਦੇਖਿਆ ਕਿ ਫੋਨ ਉਹਨਾਂ ਦਾ ਲੱਗ ਨਹੀਂ ਰਿਹਾ ਹੈਗਾ। ਜਦੋਂ 12 ਵਜੇ ਫੋਨ ਨਹੀਂ ਸੀ ਲੱਗ ਰਿਹਾ, ਫਿਰ ਉਹਨਾਂ ਨੇ ਸਾਨੂੰ ਦੱਸਿਆ, ਇਨਫੋਰਮ ਕੀਤਾ। ਅਸੀਂ ਸਾਰੇ ਇਕੱਠੇ ਹੋ ਕੇ ਜਦੋਂ ਉਹਨਾਂ ਨੂੰ ਦੇਖਣ ਵਾਸਤੇ ਰਸਤੇ 'ਚ ਜਾ ਰਹੇ ਸੀ ਤੇ ਭਾਨਰੇ ਕੋਲ ਗੱਡੀ ਉਹਨਾਂ ਦੀ ਖੜੀ ਹੋਈ ਸਾਨੂੰ ਮਿਲੀ। ਅਸੀਂ ਗੱਡੀ ਦੇ ਵਿੱਚ ਜਾ ਕੇ ਦੇਖਿਆ, ਗੱਡੀ ਦੇ ਵਿੱਚ ਕੁਝ ਨਹੀਂ ਸੀ ਹੈਗਾ, ਕੋਈ ਨਹੀਂ ਸੀ ਹੈਗਾ, ਨਾ ਉਹਨਾਂ ਦਾ ਫੋਨ ਨਾ ਕੁਛ, ਸਿਰਫ ਉਹਨਾਂ ਦਾ ਬਟਵਾ ਤੇ I card ਪਿਆ ਹੋਇਆ ਸੀ। ਫਿਰ ਅਸੀਂ ਜਾ ਕੇ ਰਜਿੰਦਰਾ 'ਚ ਚੈੱਕ ਕੀਤਾ, ਪਸਿਆਣਾ ਥਾਣੇ ਦੇ ਵਿੱਚ ਅਸੀਂ ਰਪਟ ਦਿੱਤੀ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਡਕਾਲੇ ਜਾ ਕੇ ਡਕਾਲੇ ਨੋਟ ਕਰਾਓ। ਬਸ ਅਸੀਂ ਰਜਿੰਦਰਾ 'ਚ ਚੈੱਕ ਕਰਾਇਆ, ਫਿਰ ਉਹਨਾਂ ਚਿਰ ਪਟਿਆਲਾ ਪੁਲਿਸ ਇੱਥੇ ਡਕਾਲੇ ਵਾਲੇ ਆ ਗਏ ਸਾਡੇ ਕੋਲ ਜੀ। ਫਿਰ ਪੁਲਿਸ ਵਾਲੇ ਉਹ ਕਰ ਰਹੇ ਨੇ ਹੁਣ ਆਪਣੀ ਕਾਰਵਾਈ।
ਗੱਡੀ ਵਿੱਚੋਂ ਉਹਨਾਂ ਦੇ ਬੂਟ ਮਿਲੇ ਨੇ, ਖੂਨ ਦੇ ਛਿੱਟੇ ਵੀ ਮਿਲੇ ਨੇ?
ਨਹੀਂ, ਬੂਟ ਨਹੀਂ, ਉਹਨਾਂ ਨੇ ਬੂਟ ਤਾਰ ਕੇ ਰੱਖੇ ਹੋਏ ਸੀ। ਚੱਪਲ ਇੱਕ ਪਾਈ ਹੋਈ ਸੀ, ਇੱਕ ਹੈ ਨਹੀਂ ਉਹਨਾਂ ਦੀ ਚੱਪਲ, ਇੱਕ ਚੱਪਲ ਗੱਡੀ ਦੇ ਵਿੱਚ ਹੀ ਹੈ।
ਖੂਨ ਦੇ ਛਿੱਟੇ?
ਖੂਨ ਦੇ ਛੱਟੇ ਗੇਅਰ ਦੇ ਕੋਲ ਖੂਨ ਦੇ ਛੱਟੇ ਨੇ ਤੇ ਬਾਰੀ ਕੋਲ ਖੂਨ ਦੇ ਛੱਟੇ ਪਏ ਹੋਏ ਨੇ।
ਕਿਉਂਕਿ ਹਾਂਜੀ, ਜਿਵੇਂ ਤੁਸੀਂ ਦੱਸਿਆ ਕਿ ਇੱਕ ਚੱਪਲ ਉਹਨਾਂ ਦੀ ਹੈਗੀ
ਵਿੰਡੋ ਕੋਲ। ਵਾਲ ਖਿਲਰੇ ਹੋਏ ਨੇ ਸੀਟ ਦੇ ਉੱਪਰ।
ਅੱਛਾ ਜੀ।
ਹਾਂਜੀ।
ਮਤਲਬ ਹੋ ਸਕਦਾ ਉਹਨਾਂ ਨਾਲ ਖਿੱਚ ਧੂ ਹੋਈ ਹੋਵੇ।
ਖਿੱਚ ਧੂ ਹੋਈ ਹੈ ਜੀ।
ਕੋਈ ਪਹਿਲਾਂ ਕੋਈ ਐਵੇਂ ਦੀ ਕਦੇ ਵਾਰਦਾਤ?
ਨਹੀਂ ਨਹੀਂ, ਪਹਿਲਾਂ ਕੋਈ ਨਹੀਂ ਵਾਰਦਾਤ।
ਹਾਂਜੀ, ਜਾਂ ਕੋਈ ਕਿਸੇ ਨਾਲ ਕੋਈ ਰੰਜਿਸ਼ ਦੀ ਗੱਲ?
ਨਹੀਂ, ਕੋਈ ਨਹੀਂ, ਐਵੇਂ ਦਾ ਕੁਝ ਨਹੀਂ ਸੀ ਹੈਗਾ ਜੀ।
ਤੇ ਜਿਵੇਂ ਪਤਾ ਲੱਗ ਰਿਹਾ ਕਿ ਉਹਨਾਂ ਦੇ ਆਪਣੀ ਪਤਨੀ ਨਾਲ ਗੱਲਬਾਤ ਹੁੰਦੀ ਰਹੀ ਰਾਤ ਜੋ ਉਸ ਤੋਂ ਪਹਿਲਾਂ?
ਹਾਂਜੀ ਹਾਂਜੀ, ਉਹਨਾਂ ਨੇ 9 ਵਜੇ ਜਦੋਂ ਚੱਲੇ ਨੇ, ਉਹਨਾਂ ਵੀਡੀਓ ਕਾਲ ਕਰਕੇ ਦੱਸਿਆ ਕਿ ਮੈਂ ਚੱਲ ਪਿਆ ਉੱਥੋਂ। ਉਹਨਾਂ ਨੇ ਲਾਈਵ ਲੋਕੇਸ਼ਨ ਸੈਂਡ ਕਰਤੀ ਹੈ ਉਹਨਾਂ ਨੂੰ।
ਅੱਛਾ ਜੀ।
ਤੇ ਰਾਜਪੁਰੇ ਤੱਕ ਉਹ ਦੇਖਦੇ ਰਹੇ ਨੇ ਉਹਨਾਂ ਦੀ ਵਾਈਫ ਕੀ ਆ ਰਹੇ ਨੇ ਉਹ। ਬਸ ਰਾਜਪੁਰੇ ਜਦੋਂ ਟੋਲ ਪਲਾਜ਼ਾ ਪਾਰ ਕੀਤਾ, ਉਦੋਂ ਬਾਅਦ ਉਹਨਾਂ ਦੀ ਲੋਕੇਸ਼ਨ ਆਉਣਾ ਬੰਦ ਹੋ ਗਿਆ ਬਸ।
ਤੇ ਜਦੋਂ ਵੀਡੀਓ ਕਾਲ ਤੇ ਗੱਲ ਹੋ ਰਹੀ ਸੀ ਤਾਂ ਕੋਈ ਇਹੋ ਜਿਹੀ ਕੋਈ ਉਹਨਾਂ ਦੀ ਵਾਈਫ ਨੂੰ ਗੱਲ ਖਟਕੀ ਹੋਵੇ ਜਾਂ ਕੋਈ ਇਹੋ ਜਿਹੀ ਗੱਲ ਉਹਨਾਂ ਨੇ ਕਹੀ ਹੋਵੇ ਕੋਈ ਇਹੋ
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀ, ਸਹੀ ਸੀ, ਉਦੋਂ ਇਕੱਲੇ ਹੀ ਸੀ ਗੱਡੀ ਦੇ ਵਿੱਚ। ਟੋਲ ਪਲਾਜ਼ਾ ਦੇ ਵਿੱਚ ਵੀਡੀਓ 'ਚ ਪਤਾ ਲੱਗਾ, ਕੈਮਰਿਆਂ 'ਚ ਕਢਵਾਇਆ, ਇਕੱਲੇ ਆ ਰਹੇ ਸੀ ਜੀ।
ਤੇ ਫੋਰੈਂਸਿਕ ਟੀਮ ਨਾਲ ਤੁਹਾਡੀ ਗੱਲ ਹੋਈ ਹੋਵੇ ਉੱਥੇ ਜਿਹੜੀ, ਉਹਨਾਂ ਨੇ ਕੁਝ ਦੱਸਿਆ ਹੋਵੇ?
ਨਹੀਂ, ਉਹਨਾਂ ਨੇ ਕੁਝ ਨਹੀਂ ਦੱਸਿਆ। ਉਹ ਕਹਿੰਦੇ ਕਿ ਅਸੀਂ ਆਪਣੀ ਜਾਂਚ ਕਰਕੇ ਫਿਰ ਤੁਹਾਨੂੰ ਦੱਸਦੇ ਹਾਂ ਜੀ।
ਠੀਕ ਹੈ। ਤੇ ਹੁਣ ਪਰਿਵਾਰ ਦੇ ਵਿੱਚ ਕਿਵੇਂ ਦਾ ਮਾਹੌਲ ਹੈ, ਕੀ ਸੋਚ ਰਹੇ ਨੇ ਸਾਰੇ, ਕਿਵੇਂ?
ਹੁਣ ਇਸ ਦੇ ਵਿੱਚ ਕੁਝ ਨਹੀਂ ਕਿਹਾ ਜਾ ਸਕਦਾ, ਸਾਰੇ ਆਪੋ ਆਪਣਾ ਅੰਦਾਜ਼ਾ ਲਗਾ ਰਹੇ ਨੇ। ਹੁਣ ਜੋ ਉਹਨਾਂ ਨਾਲ ਵਾਪਰਿਆ ਉਹ ਤਾਂ ਉਹਨਾਂ ਨੂੰ ਹੀ ਪਤਾ ਹੈ ਜੀ ਕੀ ਉਹਨਾਂ ਨਾਲ ਵਾਪਰਿਆ।
ਤੇ ਤੁਸੀਂ ਉਹ ਜਿਨ੍ਹਾਂ ਦੇ ਅੰਡਰ ਡਿਊਟੀ ਕਰਦੇ ਸੀ ਮੋਹਾਲੀ, ਸਟਾਫ ਨਾਲ ਕੋਈ ਗੱਲ ਹੋਈ ਹੋਵੇ ਪਰਿਵਾਰ ਚੋਂ ਕਿਸੇ ਦੀ? ਕਿਉਂਕਿ ਜਦੋਂ ਆਪਾਂ ਡਿਊਟੀ
ਹਾਂਜੀ, ਉਹ ਰਾਤ ਹੀ ਹੋ ਗਈ ਸੀ ਉਹਨਾਂ ਦੀ ਗੱਲ, ਉਹਨਾਂ ਨੇ ਰਾਤ ਹੀ ਆਪਣਾ ਰੀਡਰ ਭੇਜ ਦਿੱਤਾ ਸੀ। ਹਾਂਜੀ।
ਤੇ ਉਹਨਾਂ ਨੇ ਨਹੀਂ ਕੁਝ ਦੱਸਿਆ ਕੋਈ ਵੀ?
ਨਹੀਂ, ਉਹ ਕਰ ਰਹੇ ਨੇ, ਉਹ ਕਹਿੰਦੇ ਅਸੀਂ ਆਪਣੀ ਕਾਰਵਾਈ ਸਾਰੀ ਕਰ ਰਹੇ ਹਾਂ, ਫੋਨ ਟਰੇਸ ਕਰ ਰਹੇ ਨੇ, ਸਾਰਾ ਕੁਝ ਕਰ ਰਹੇ ਨੇ, ਉਹ ਹੁਣ ਆਪਣੀ ਕਾਰਵਾਈ ਕਰ ਰਹੇ ਨੇ।
ਜੀ, ਪਰ ਤੁਹਾਨੂੰ ਨਹੀਂ ਲੱਗਦਾ ਆਮ ਜਨਤਾ ਨਾਲ ਤਾਂ ਜਾਂਦਾ, ਪਰ ਇੱਕ ਔਨ ਡਿਊਟੀ ਅਫਸਰ ਨਾਲ ਇਦਾਂ ਹੋ ਜਾਣਾ ਤੇ ਬੜੀ
ਇਹ ਤਾਂ ਹੈ ਹੀ ਹੈ ਜੀ। ਦੇਖੋ, ਹੁਣ ਆਮ ਜਨਤਾ ਕਿੱਥੇ ਸੇਫ ਹੈ? ਜੇ ਮੁਲਾਜ਼ਮ ਹੀ ਸੇਫ ਨਹੀਂ ਹੈਗਾ ਤਾਂ ਆਮ ਜਨਤਾ ਕਿੱਥੇ ਸੇਫ ਹੋਏਗੀ ਜੀ?
ਕਿਉਂਕਿ ਜਿਹੜੇ ਵੀ ਇਹੋ ਜਿਹੀ ਵਾਰਦਾਤ ਕਰਦੇ ਉਹਨਾਂ 'ਚ ਬੇਖੌਫ ਹੋ ਕੇ ਹਰ ਤਰੀਕੇ ਨਾਲ ਉਹ ਕਰ ਰਹੇ ਨੇ, ਤੇ ਹੁਣ ਤਾਂ ਉਹ ਪੁਲਿਸ ਮੁਲਾਜ਼ਮਾਂ ਨਾਲ ਵੀ ਐਵੇਂ ਦਾ ਕਰਨ ਲੱਗ ਪਏ।
ਹਾਂਜੀ, ਬਿਲਕੁਲ ਜੀ, ਹੁਣ ਤਾਂ ਬੰਦਾ ਕੋਈ ਸੇਫ ਹੀ ਨਹੀਂ ਹੈਗਾ।
ਜੀ ਜੀ ਜੀ
ਅੱਗੇ ਰੋਜ਼ ਹੀ ਆਉਂਦੇ ਨੇ ਡਿਊਟੀ ਤੋਂ, ਕੋਈ ਹਫਤੇ ਬਾਅਦ ਜਾਂ 10 ਦਿਨਾਂ ਬਾਅਦ ਜਦੋਂ ਵੀ ਆਉਂਦੇ ਨੇ।
ਜੀ ਜੀ
ਕਈ ਵਾਰੀ 10 ਵਜੇ ਚੱਲਦੇ ਨੇ, 12 ਵਜੇ ਤੱਕ ਆ ਜਾਂਦੇ ਨੇ।
ਨਹੀਂ, ਮਤਲਬ ਡੇਲੀ ਅਪ ਡਾਊਨ ਨਹੀਂ ਕਰਦੇ ਸੀ?
ਨਹੀਂ, ਡੇਲੀ ਅਪ ਡਾਊਨ ਨਹੀਂ, ਹਫਤੇ ਬਾਅਦ, ਜਿਵੇਂ ਹਫਤੇ ਜਾਂਦੇ ਸੀ, ਹਫਤਾ ਡਿਊਟੀ ਕਰਦੇ ਸੀ, ਹਫਤੇ ਬਾਅਦ 2-4 ਦਿਨ ਛੁੱਟੀ ਲਾ ਕੇ ਫਿਰ ਚਲੇ ਜਾਂਦੇ ਸੀ। ਹਾਂਜੀ।
ਠੀਕ ਹੈ, ਠੀਕ ਹੈ ਜੀ।